ਇਹ ਆਪਣੇ ਸਵੇਰ ਦੇ ਦੋ ਵੱਜ ਚੁੱਕੇ ਆ ਜੀ ਤੇ ਆਪਾਂ ਆਏ ਆ ਗਾਗਰ ਦੀ ਸੇਵਾ ਵਾਲੇ। ਸੰਗਤ ਬੈਠੀ ਵੇਟ ਕਰ ਰਹੀ ਆ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ।
ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ, ਘਰ ਨਵ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਪਿਤਾ ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸ਼ਮਸ਼ੇਰ ਬਹਾਦਰ ਜੀਓ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਆਤਮਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਾਗਤੀ ਜੋਤ ਜਾਹਰਾ ਜਹੂਰ, ਸਰਬ ਕਲਾ ਭਰਪੂਰ, ਸਭ ਥਾਈ ਹੋਏ ਸਹਾਇ।
ਹਾਂਜੀ ਵਾਹਿਗੁਰੂ ਜੀ, ਹੁਣ ਅੱਜ ਆਪਾਂ ਆਏ ਆ ਇੱਥੇ ਜਿਹੜਾ ਭੋਗ ਲੱਗਦਾ ਆ ਦਾਲ ਨੂੰ ਸੱਚਖੰਡ ਵਿਖੇ, ਫਿਰ ਸਾਰੀ ਸੰਗਤ ਨੂੰ ਛਕਾਈ ਜਾਂਦੀ ਆ। ਆਪਾਂ ਵੀ ਉੱਥੇ ਪਹੁੰਚ ਚੁੱਕੇ ਆ। ਕੁਛ ਮਿੰਟਾਂ ਤੱਕ ਜਿਹੜਾ ਉਹ ਫਿਰ ਆਪਾਂ ਨੂੰ ਛਕਾਉਣਗੇ, ਫਿਰ ਆਪਾਂ ਛਕਾਂਗੇ ਸਾਰੇ ਜਣੇ। ਸੰਗਤ ਜਿਹੜੀ ਆ ਉਹ ਨਾਮ ਜਪ ਰਹੀ ਆ, ਦੇਖ ਸਕਦੇ ਹੋ ਤੁਸੀਂ।
ਹੁਣ ਜਾ ਕੇ ਵੇਖੇ ਉੱਥੇ ਥੱਲੇ ਬੈਠੇ ਲਾਗੇ ਦੇ ਥੱਲੇ ਬਹਿ ਜਾਂਦੇ।
ਹੋ ਗਈ ਉਦੋਂ ਸਮਝੋ ਕਿ ਭੋਗ ਪਿਆ। ਹੁਣ ਫਤਿਹ ਬੋਲ ਬੋਲ ਦਿੱਤੀ, ਹੁਣ ਭੋਗ ਪੈ ਗਿਆ। ਹੁਣ ਆਪਾਂ ਚਾਚੀ ਨੂੰ ਨਾਲ ਨਾਲ ਕਿਰਪਾ ਮਹਾਰਾਜ ਜੀ ਉਹਦੀ ਆ, ਕਰੇ ਕਰਾਵੇ ਸਭ ਕੁਝ ਆਪੇ ਆਪ ਮਹਾਰਾਜ ਸੱਚੇ ਪਾਤਸ਼ਾਹ। ਬੰਦੇ ਦੇ ਪੱਲੇ ਕੀ ਆ? ਬੰਦੇ ਦੇ ਪੱਲੇ ਕੱਖ ਨਹੀਂ ਗਾ। ਅੱਜ ਕੱਲ੍ਹ ਖੇਡਾਂ ਹੀ ਉਹ ਕਰਾਉਣ ਡਿਆ।
ਵਾਹਿਗੁਰੂ ਜੀ, ਅੱਜ ਆਪਾਂ ਜਿਹੜੇ ਤਖਤ ਦੇ ਲਾਗੇ ਲਾਗੇ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਦਰਸ਼ਨ ਕਰ ਰਹੇ ਆ। ਇਹ ਆਪਾਂ ਪਹੁੰਚੇ ਆ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ। ਆਓ ਦਰਸ਼ਨ ਕਰਦੇ ਆ ਇੱਥੇ। ਇੱਥੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜਾ ਹੈ ਉਹ ਗਲਿਆਰਾ ਬਣਿਆ ਹੋਇਆ ਵਾ, ਪਾਰਕ। ਬਹੁਤ ਹੀ ਸੋਹਣੇ ਬੂਟੇ ਫੁੱਲ ਲੱਗੇ ਹੋਏ ਆ। ਲਓ ਜੀ, ਗਲਿਆਰਾ ਬਹੁਤ ਸੋਹਣਾ ਬਣਿਆ ਹੋਇਆ ਵਾ। ਵੱਖ-ਵੱਖ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਖਿੜੇ ਹੋਏ ਆ, ਬਹੁਤ ਹੀ ਖੂਬਸੂਰਤ ਲੱਗ ਰਹੇ ਆ। ਉਹ ਅੱਗੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਜੀ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ।
ਇਹ ਉੱਤੇ ਆਉਣਾ ਆਪਾਂ।
ਆਹੋ, ਚਲੋ।
ਹੁਣ ਚੱਲੀਏ ਕਮਰੇ 'ਚ।
ਜਾਂਦੇ ਆ।
ਆਹ ਤੇ ਦੇਖ ਦੇਖ।
ਵਾਹਿਗੁਰੂ ਜੀ, ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸ੍ਰੀ ਨਗੀਨਾ ਘਾਟ ਸਾਹਿਬ। ਇਹ ਆ ਜੀ ਇਤਿਹਾਸ ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ। ਇਸੇ ਸਥਾਨ ਤੋਂ ਹੀ ਗੁਰੂ ਸਾਹਿਬ ਨੇ ਤੀਰ ਮਾਰ ਕੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਸੀ। ਇਹ ਹੈ ਜੀ ਉਹ ਗੋਦਾਵਰੀ ਨਦੀ ਵਹਿ ਰਹੀ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਅੱਗੇ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ। ਇਹ ਜਿਹੜਾ ਆਪਾਂ ਹੁਣੇ ਗੁਰਦੁਆਰਾ ਵੇਖ ਕੇ ਆਏ ਹਾਂ ਨਗੀਨਾ ਘਾਟ, ਜਿੱਥੋਂ ਮਹਾਰਾਜ ਨੇ ਤੀਰ ਚਲਾ ਕੇ ਤਖਤ ਸੱਚਖੰਡ ਪ੍ਰਗਟ ਕੀਤਾ ਸੀ। ਇਹ ਗੁਰਦੁਆਰਾ ਜਿਹੜਾ ਲੰਗਰ ਸਾਹਿਬ ਆ, ਵੇਖੋ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਲੰਗਰ ਸਾਹਿਬ, ਇਹਦੇ ਬਿਲਕੁਲ ਇੱਕ ਸਾਈਡ ਪਿੱਛੇ ਵਾਲੀ ਸਾਈਡ ਜਿਹੜਾ ਉਹ ਪੈ ਜਾਂਦਾ ਆ, ਤੇ ਇਹ ਜਿਹੜਾ ਆ ਇਹ ਵੀ ਦੂਜੀ ਸਾਈਡ ਜਿਹੜਾ ਆ ਉਹ ਗੁਰਦੁਆਰਾ ਪੈ ਜਾਂਦਾ ਆ, ਬਿਲਕੁਲ ਨਜ਼ਦੀਕ ਆ। ਆਓ ਦਰਸ਼ਨ ਕਰੀਏ ਇਹਦੇ ਵੀ ਆਪਾਂ। ਇਹ ਵੀ ਇਤਿਹਾਸਕ ਗੁਰਦੁਆਰਾ ਭਜਨਗੜ੍ਹ ਸਾਹਿਬ ਆ ਜੀ, ਕਰੋ ਦਰਸ਼ਨ, ਇਤਿਹਾਸ ਪੜ੍ਹੋ ਇਹਦਾ। ਲਓ ਜੀ, ਇਹ ਪੁਰਾਤਨ ਸ਼ਸਤਰ ਆ ਗੁਰੂ ਕੀਆਂ ਫੌਜਾਂ ਦੇ।